ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਆ ਬਾਈ, ਤਾਜੇ ਤਾਜੇ ਰੇਟ ਵਿਖਾਉਣ ਲੱਗੇ ਆ, ਜਿਹੜਾ ਕਿ ਪਹਿਲੀ ਸਟਾਰਟ ਤੋਂ ਬੋਲੀ ਹੋ ਗਈ ਆ ਬਾਈ, ਪਹਿਲੀ ਟਰਾਲੀ ਤੋਂ ਜਿਹੜੀ ਸਟਾਰਟ ਹੋ ਗਈ ਆਗੀ। ਤੇ ਬਾਈ ਜੀ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਕੱਲ ਦਾ ਸਿਰਾ ਰੇਟ ਜਿਹੜਾ ਗਿਆ ਸੀਗਾ 400 ਤੇ 55 ਰੁਪਏ, ਅੱਜ ਦਾ ਸਿਰਾ ਰੇਟ ਵੀ ਨਹੀਂ ਆ ਬਾਈ। ਲਓ ਜੀ, ਸਤਿ ਸ੍ਰੀ ਅਕਾਲ ਜੀ।
300 ਰੁਪਿਆ, 300, 300 ਰੁਪਿਆ, 5, 10, ਕਿੱਥੇ ਜਾਣੀ ਆਪਾਂ? 10, 15, 20, 25, 30, 35, 40, 45, 3.5, 55, 60, 65, 70, 75, 375, 80, 85, 385, 385, 90, 90, 95, 400, 5, 10, 15, 415। ਬੋਲਾਂ ਬਾਈ ਕਿਨੇ? 415 ਰੁਪਏ ਬਾਈ ਜੀ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਦਾ ਸਿਰਾ ਰੇਟ ਜਿਹੜਾ ਲੱਗ ਗਿਆ 400 ਤੇ 15 ਰੁਪਏ, ਜਿਹੜਾ ਸਿਰਾ ਕੁਆਲਿਟੀ ਰੇਟ ਸੀਗਾ ਬਾਈ। ਤੇ ਸਿਰਾ ਕੁਆਲਿਟੀ ਸੀਗੀ ਬਾਈ ਤੂੜੀ ਦੀ ਵੀ। ਲਓ ਜੀ ਵੇਖੋ, ਪਹਿਲਾਂ ਤੂੜੀ ਵੇਖੋ ਬਾਈ, 400 ਤੇ 15 ਰੁਪਏ ਜਿਹੜੀ ਬੋਲੀ ਲੱਗ ਗਈ ਬਾਈ। ਅਗਲੇ ਨਗ ਦਾ ਰੇਟ ਵੇਹਣੇ ਆ ਬਾਈ, ਗਾਹਕ ਗੂਕ ਚੰਗੇ ਆ ਬਾਈ ਜੀ ਅੱਜ। ਤੇ ਜਿਹੜੇ ਨਗ ਆਏ ਆ ਬਾਈ ਅੱਜ, ਚਾਰ ਨਗ ਆਏ ਆ ਜੀ। ਲਓ ਜੀ, ਤੂੜੀ ਵੇਖੋ ਪਹਿਲਾਂ ਤਾਂ ਬਾਈ, ਬੋਲੀ ਹੋਣੀ ਆ ਬਾਈ ਇਹਦੀ।
ਵਿੱਚ ਆ ਜੂਗਾ ਉਹ ਬੋਲੂਗਾ।
ਬੁੱਢੀ ਜੀ ਹੋ ਗਈ ਆ।
ਬੁੱਢੀ ਵੀ ਆ ਯਾਰ, ਫਿਰ ਉਹੀ ਗੱਲ, ਅਗਲਾ ਜੱਦੋਂ ਨਹੀਂ ਹਟਦਾ ਗਾ।
ਦਿਲ ਨਹੀਂ ਕਰਦਾ।
ਅੰਦਰ ਦੱਸ ਦੇ ਆਪਣੀ ਮਿੱਟੀ ਕੀ ਕਰਦੀ ਆ ਆਹ।
ਇਹ ਯਾਰ ਨਿਕਲਿਆ ਜਾਂ ਤੂੰ ਉੱਥੇ ਮੋੜ ਦੀ, ਜਦੋਂ ਤੱਕ ਅੰਦਰ ਹੀ ਰੰਗ ਪਿਆ ਜ਼ਰੂਰ, ਲੈਣੀ ਲੈਣਾ, ਨਹੀਂ ਲੈਣੀ ਨਾ, ਮੈਂ ਉਹੀ ਆਉਣਾ।
ਕਿਸਾਨ ਭਰਾਵੋ, ਦੂਜਾ ਨਗ ਵੇਹਣੇ ਕੀ ਜਾਂਦਾ।
ਬੋਲੋ ਬਾਈ, ਤੂੜੀ ਵੇਖ ਕੇ ਬੋਲੀ ਦਿਓ ਬਾਈ ਓਏ।
ਝੋਲਾ ਭਰ ਕੇ ਲਿਆਈ ਨਾ ਉਹਨਾਂ ਡਲਿਆਂ ਦਾ। ਆ ਕਹਿੰਦਾ ਬਾਈ ਅੰਦਰ ਦੀ ਆ, ਅੰਦਰ ਦੀ ਆ ਹੀ ਕਰੀ।
ਸਾਰੇ ਬੰਦੇ ਇੱਕੋ ਜਿਹੇ ਥੋੜੇ ਹੁੰਦੇ ਆ, ਮਹੀਨਾ ਹੋਇਆ ਮੈਨੂੰ ਹੱਥ ਲਾ ਪਾਇਆ।
ਦੂਜਾ ਨਗ।
ਆ ਬੋਲੋ ਬਾਈ।
ਇਹ ਮਿੱਟੀ ਘੱਟਾ
ਤੇ ਕੱਲ ਕੁ ਨਾਲੋਂ
ਆ ਬੋਲ ਬਾਈ।
350 ਦਾ ਰੱਖ।
350, 350, 350, 350। ਬੋਲਾਂ ਬਾਈ ਕਿਨੇ?
55 ਜੀ, 60, 360 ਰੁਪਏ, 65, 70, 75, 80, 85, 90, 300, 400, 5, 405 ਰੁਪਏ। ਬੋਲਾਂ ਬਾਈ ਕਿਨੇ?
410।
10।
ਦੇ ਬਾਈ ਨਾ।
410 ਰੁਪਏ। ਬੋਲਾਂ ਬਾਈ ਕਿਨੇ? 410 ਰੁਪਏ।
ਲੋ ਵੀ ਕਿਸਾਨ ਭਰਾ।
ਲਓ ਜੀ, ਜਿਹੜੀ ਦੂਸਰੀ ਟਰਾਲੀ ਗਈ ਆ ਬਾਈ ਜੀ 400 ਤੇ 10 ਰੁਪਏ। ਅੱਜ ਇੱਥੇ ਇਹ ਰੇਟ ਰਹੂਗਾ ਬਾਈ ਜੀ 450 ਬਾ 400 ਇੱਥੇ ਰੇਟ ਲਊਗਾ ਜਿਹੜਾ। ਦੋ ਨਗਾਂ ਦੀ ਤਾਂ ਬੋਲੀ ਹੋ ਗਈ ਬਾਈ, ਦੋ ਨਗ ਰਹਿ ਗਏ ਲਾਸਟ ਇਹਨਾਂ ਬੋਲੀ ਵੇਹਣੇ ਆ ਬਾਈ ਜੀ ਕੀ ਜਾਂਦਾ ਰੇਟ, ਸਿਰਾ ਰੇਟ ਬਾਈ। ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਬਾਈ ਜੀ ਜਿਹੜਾ ਰੇਟ ਚੱਲੀ ਜਾਂਦਾ, ਇਹ ਚੱਲੀ ਜਾਂਦਾ ਹੈਗਾ 400 ਤੋਂ ਬਸ 450, 500 ਦੇ ਵਿੱਚ ਵਿੱਚ ਜਿਹੜਾ ਹੋ ਜਾਂਦਾ ਬਾਈ ਕਦੇ ਕਦੇ। ਤੂੜੀ ਦੀ ਕੁਆਲਿਟੀ ਹੈਗੀ ਆ ਬਾਈ, ਅੰਦਰ ਦੀ ਤੂੜੀ ਆ, ਬੋਲੀ ਵੇਹਣੇ ਆ ਬਾਈ।
ਤੂੜੀ ਤੂੰ ਤਿਆਰ ਆ।
ਲਓ ਜੀ,
ਤੇਰੀ ਕਿਵੇਂ ਹੋਊਗੀ, ਮੇਰੀ ਹੋਊਗੀ, ਹੋਰ ਦੱਸ।
ਇਹਦੇ ਰੱਖ 420।
420 ਰੁਪਏ।
ਲਓ ਜੀ, ਸਿੱਧਾ ਹੀ
420 ਰੁਪਏ।
420 ਨਾ ਕਰੋ। ਉਹ ਕਹਿੰਦਾ ਚੰਗੀ ਆ, ਤੂੰ 420 ਕਰੀ ਜਾਂਦਾ ਨਾ।
420 ਰੁਪਏ।
ਆਹੋ, ਗਾਂਹ ਪਿਛਾਂਹ ਕਰ ਲਾ।
25, 30, 35, 40, 45, 450, 55।
30 ਕਰ। 35। 40 ਕਰ। 45। ਕਰ 450। 55। ਹੁਣ ਦੇ ਬਾਈ, ਆਪਾਂ ਕੱਲ ਨੂੰ ਆ ਜਾਵਾਂਗੇ। ਹਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਚੰਗੀ ਤੂੜੀ ਦਾ ਬਹੁਤ
455 ਬੋਲਾਂਗੇ ਨਾ, ਕੱਲ ਵੀ 455 ਹੀ ਹੋਊ।
455 ਬਾਈ। ਕੱਲ ਵੀ ਜਿਹੜਾ ਉਹੀ ਰੇਟ ਸੀਗਾ ਬਾਈ ਜੀ, 455 ਹੀ ਜਿਹੜਾ ਕੱਲ ਦਾ ਰੇਟ ਸੀਗਾ, ਸਿਰਾ ਰੇਟ। ਅੱਜ ਵੀ ਉਹੀ ਟੌਪ ਦਾ ਰੇਟ ਗਿਆ ਬਾਈ ਜੀ, 400 ਤੇ 55 ਰੁਪਏ ਜਿਹੜਾ। ਤੇ ਲਾਸਟ ਨਗ ਰਹਿ ਗਿਆ ਬਾਈ, ਇਹਦੀ ਬੋਲੀ ਵਹਿਣੇ ਆ ਬਾਈ ਜੀ। ਤਿੰਨ ਨਗਾਂ ਦੀ ਜਿਹੜੀ ਬੋਲੀ ਹੋ ਗਈ ਹੈਗੀ, ਲਾਸਟ ਨਗ ਰਹਿ ਗਿਆ। ਆਜੋ ਫਿਰ, 455 ਰੁਪਏ ਜਿਹੜਾ ਗਿਆ ਬਾਈ। ਉਹ ਥਾਂ ਹੀ ਹੈ ਨਹੀਂ ਤੂੜੀ ਵਿਖਾਉਣ ਨੂੰ।
ਤੂੜੀ ਬਾਹਰ ਦੀ ਆ।
ਬੌਚਰ ਬਾਹਰ ਦੀ ਲੈ ਵੀ ਤੂੜੀ ਕਹਿੰਦੇ ਬਾਹਰ ਦੀ ਆ ਜੀ। ਰੌਣਕ ਮੇਲਾ ਲੱਗਿਆ ਕੋਟਕਪੂਰਾ ਮੰਡੀ ਦੇ ਵਿੱਚ ਬਈ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਡੇ ਏਰੀਏ 'ਚ ਕਿਹੜਾ ਰੇਟ ਚੱਲੀ ਜਾਂਦਾ ਜਿਹੜਾ ਤੂੜੀ ਦਾ ਸਿਰਾ ਰੇਟ ਟੌਪ ਦਾ ਬਾਈ। ਤੇ ਆਜੋ ਜੀ।
ਖਾਲੀ ਇਸੇ ਨਾਲ ਦੀ ਬਾਈ।
ਹਾਂ ਬਾਈ, ਇਹਦੇ ਨਾਲ ਐਵੇਂ ਝੂਠ ਮਾਰਨਾ ਗੱਲ।
ਚੱਕੋ ਇੱਥੇ ਉਹਦਾ ਨਾ
ਆ ਜਾ ਭੁੱਲਿਆ ਤੇਰੇ ਹੱਥ ਨੰਬਰ ਆ।
ਫਿਰ ਲਾ ਕੇ ਪੈ ਜੂਗੀ।
ਬੱਲੇ।
ਦੇ ਦੇ ਉਹਲੇ।
ਕੱਲੀ ਨਹੀਂ ਕਰਨੀ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਬੱਲੇ ਬੱਲੇ ਬੱਲੇ।
ਬਾਈ ਬਹੁਤ ਬਹੁਤ ਧੰਨਵਾਦ।
ਲੱਗਦਾ ਬਾਈ ਕਿ ਬੋਲੀ ਸ਼ਾਇਦ ਨਹੀਂ ਹੁੰਦੀ ਬਾਈ ਜੀ, ਜਿਹੜਾ ਕਿ ਤੂੜੀ ਦੀ ਥੋੜੀ ਜਿਹੀ ਕੁਆਲਿਟੀ ਥੋੜੀ ਮੈਲੀ ਆ ਤੂੜੀ ਥੋੜੀ ਜੀ, ਤੇ ਤਾਂ ਕਰਕੇ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਬਹੁਤ ਬਹੁਤ ਜੁੜਨ ਲਈ ਬਾਈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ, ਸਪੋਰਟ ਫੁੱਲ ਕਰਿਆ ਕਰੋ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਸਤਿ ਸ੍ਰੀ ਅਕਾਲ ਜੀ।